Jagbani ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਹੁਲ ਖੁਰਾਨਾ। ਅਸੀਂ ਇਸ ਟਾਈਮ ਮੌਜੂਦ ਹਾਂ ਪੰਜਾਬ ਦੀ ਸਭ ਤੋਂ ਸੁਰੱਖਿਅਤ ਜੇਲ੍ਹਾਂ ਵਿੱਚੋਂ ਜਾਣੀ ਜਾਂਦੀ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ। ਇਹ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹੀ ਜੇਲ੍ਹ ਆ ਜਿੱਥੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਜੇਲ੍ਹ ਬ੍ਰੇਕ ਹੋਇਆ ਸੀਗਾ, ਜਿਸ ਦੇ ਵਿੱਚ ਦੋ ਤਿੰਨ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਦੇ ਨਾਲ ਤੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਿਹੜੇ ਇੱਥੇ ਗੈਂਗਸਟਰ ਪਹੁੰਚਦੇ ਨੇ ਤੇ ਜਿਹੜਾ ਇਸ ਜੇਲ੍ਹ ਦੇ ਵਿੱਚੋਂ ਖਤਰਨਾਕ ਗੈਂਗਸਟਰ ਚਾਰ ਤੇ ਦੋ ਅੱਤਵਾਦੀਆਂ ਨੂੰ ਜਿਹੜਾ ਇੱਥੋਂ ਭਜਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਇਸ ਜਿਹੜਾ ਨਾਭਾ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਜੇਲ੍ਹ ਬ੍ਰੇਕ ਦਾ ਮੁੱਖ ਸਾਜ਼ਿਸ਼ਕਰਤਾ ਸੀਗਾ ਰਮਨਜੀਤ ਸਿੰਘ ਉਰਫ ਰੋਮੀ, ਜਿਸ ਨੂੰ ਅੱਜ ਹਾਂਗਕਾਂਗ ਤੋਂ ਜਿਹੜੀ ਕੀ ਆ ਪੁਲਿਸ ਦਿੱਲੀ ਚਾਰ ਵਜੇ ਲੈ ਕੇ ਪਹੁੰਚ ਰਹੀ ਆ ਤੇ ਇਸ ਇਸ ਤੇ ਇਲਜ਼ਾਮ ਸਨ ਕਿ ਇਸ ਨੇ ਜਿਹੜਾ ਕਿ ਜਿਹੜਾ ਫੰਡ ਮੁਹੱਈਆ ਕਰਵਾਏ ਸੀ, ਫੰਡ ਤੇ ਹਾਈਟੈਕ ਹਥਿਆਰ ਮੁਹੱਈਆ ਕਰਵਾਏ ਸੀ। ਅਸੀਂ ਉਸੇ ਜੇਲ੍ਹ ਦੇ ਬਾਹਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਭਾਵੇਂ ਕਿ ਇਸ ਅਤੀ ਸੁਰੱਖਿਅਤ ਜੇਲ੍ਹ ਆ ਜਿਹੜੀ ਇਹ ਇਸ ਦਾ ਹੁਣ ਰੈਨੋਵੇਟ ਹੋ ਰਹੀ ਆ। ਇੱਥੇ ਜਿਹੜੇ ਇੱਥੇ ਜਿਹੜੇ ਹਥਿਆਰਬੰਦ ਜਿਹੜੇ ਗੈਂਗਸਟਰ ਪਹੁੰਚੇ ਸਨ, ਉਹਨਾਂ ਨੇ ਇੱਥੇ ਡਿਊਟੀ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ। ਅੰਨ੍ਹੇਵਾਹ ਗੋਲੀਆਂ ਚਲਾ ਕੇ ਇੱਥੋਂ ਜਿਹੜੇ ਦੋ ਖਤਰਨਾਕ ਗੈਂਗਸਟਰ, ਚਾਰ ਖਤਰਨਾਕ ਜਿਹੜੇ ਗੈਂਗਸਟਰ ਤੇ ਦੋ ਅੱਤਵਾਦੀਆਂ ਨੂੰ ਜਿਹੜੀ ਭਜਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਉਸ ਦੇ ਵਿੱਚ ਕੇਐਲਐਫ ਚੀਫ ਹਰਮਿੰਦਰ ਸਿੰਘ ਉਰਫ ਮਿੰਟੂ ਤੇ ਦੂਸਰਾ ਕਸ਼ਮੀਰ ਅੱਤਵਾਦੀ ਕਸ਼ਮੀਰ ਸਿੰਘ ਗਲਵੱਡੀ। ਕੇਐਲਐਫ ਚੀਫ ਜਿਹੜਾ ਹਰਮਿੰਦਰ ਸਿੰਘ ਮਿੰਟੂ ਆ, ਉਸ ਦੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਚਾਰ ਜਿਹੜੇ ਖਤਰਨਾਕ ਗੈਂਗਸਟਰ ਨੇ, ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ, ਉਸ ਨੂੰ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਜਾਂਦਾ ਤੇ ਗੁਰਪ੍ਰੀਤ ਸਿੰਘ ਸੇਖੋਂ, ਕੁਲਪ੍ਰੀਤ ਸਿੰਘ ਉਰਫ ਨੀਟਾ ਤੇ ਅਮਨਦੀਪ ਸਿੰਘ ਢੋਟੀਆ, ਇਹ ਉਹੀ ਚਾਰ ਖਤਰਨਾਕ ਜਿਹੜੇ ਗੈਂਗਸਟਰ ਨੇ ਤੇ ਦੋ ਜਿਹੜੇ ਅੱਤਵਾਦੀ ਸੀਗੇ, ਇਸੇ ਨਾਭਾ ਦੀ ਨਵੀਂ ਜਿਹੜੀ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਵਿੱਚੋਂ ਜੇਲ੍ਹ ਬ੍ਰੇਕ ਕਰਕੇ ਇੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਅਸੀਂ ਇਸ ਟਾਈਮ ਉਸੇ ਜੇਲ੍ਹ ਦੇ ਬਾਹਰ ਆ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। Jagbani ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਹਾਂ ਰਾਹੁਲ ਖੁਰਾਨਾ। ਅਸੀਂ ਇਸ ਟਾਈਮ ਮੌਜੂਦ ਹਾਂ ਪੰਜਾਬ ਦੀ ਸਭ ਤੋਂ ਸੁਰੱਖਿਅਤ ਜੇਲ੍ਹਾਂ ਵਿੱਚੋਂ ਜਾਣੀ ਜਾਂਦੀ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ। ਇਹ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹੀ ਜੇਲ੍ਹ ਆ ਜਿੱਥੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਜੇਲ੍ਹ ਬ੍ਰੇਕ ਹੋਇਆ ਸੀਗਾ, ਜਿਸ ਦੇ ਵਿੱਚ ਦੋ ਤਿੰਨ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਦੇ ਨਾਲ ਤੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਜਿਹੜੇ ਇੱਥੇ ਗੈਂਗਸਟਰ ਪਹੁੰਚਦੇ ਨੇ ਤੇ ਜਿਹੜਾ ਇਸ ਜੇਲ੍ਹ ਦੇ ਵਿੱਚੋਂ ਖਤਰਨਾਕ ਗੈਂਗਸਟਰ ਚਾਰ ਤੇ ਦੋ ਅੱਤਵਾਦੀਆਂ ਨੂੰ ਜਿਹੜਾ ਇੱਥੋਂ ਭਜਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਇਸ ਜਿਹੜਾ ਨਾਭਾ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਜੇਲ੍ਹ ਬ੍ਰੇਕ ਦਾ ਮੁੱਖ ਸਾਜ਼ਿਸ਼ਕਰਤਾ ਸੀਗਾ ਰਮਨਜੀਤ ਸਿੰਘ ਉਰਫ ਰੋਮੀ, ਜਿਸ ਨੂੰ ਅੱਜ ਹਾਂਗਕਾਂਗ ਤੋਂ ਜਿਹੜੀ ਕੀ ਆ ਪੁਲਿਸ ਦਿੱਲੀ ਚਾਰ ਵਜੇ ਲੈ ਕੇ ਪਹੁੰਚ ਰਹੀ ਆ ਤੇ ਇਸ ਇਸ ਤੇ ਇਲਜ਼ਾਮ ਸਨ ਕਿ ਇਸ ਨੇ ਜਿਹੜਾ ਕਿ ਜਿਹੜਾ ਫੰਡ ਮੁਹੱਈਆ ਕਰਵਾਏ ਸੀ, ਫੰਡ ਤੇ ਹਾਈਟੈਕ ਹਥਿਆਰ ਮੁਹੱਈਆ ਕਰਵਾਏ ਸੀ। ਅਸੀਂ ਉਸੇ ਜੇਲ੍ਹ ਦੇ ਬਾਹਰ ਤੁਹਾਨੂੰ ਅ, ਤਸਵੀਰਾਂ ਦਿਖਾ ਰਹੇ ਹਾਂ। ਇਹ ਭਾਵੇਂ ਕਿ ਇਸ ਅ, ਅਤੀ ਸੁਰੱਖਿਅਤ ਜੇਲ੍ਹ ਆ ਜਿਹੜੀ ਇਹ ਅ, ਇਸ ਦਾ ਹੁਣ ਰੈਨੋਵੇਟ ਹੋ ਰਹੀ ਆ। ਇੱਥੇ ਜਿਹੜੇ ਇੱਥੇ ਜਿਹੜੇ ਹਥਿਆਰਬੰਦ ਜਿਹੜੇ ਅ, ਅ, ਗੈਂਗਸਟਰ ਪਹੁੰਚੇ ਸਨ, ਉਹਨਾਂ ਨੇ ਇੱਥੇ ਡਿਊਟੀ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ। ਅੰਨ੍ਹੇਵਾਹ ਗੋਲੀਆਂ ਚਲਾ ਕੇ ਇੱਥੋਂ ਅ, ਜਿਹੜੇ ਦੋ ਖਤਰਨਾਕ ਗੈਂਗਸਟਰ, ਅ, ਅ, ਚਾਰ ਖਤਰਨਾਕ ਜਿਹੜੇ ਗੈਂਗਸਟਰ ਤੇ ਦੋ ਅ, ਅੱਤਵਾਦੀਆਂ ਨੂੰ ਜਿਹੜੀ ਭਜਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਤੇ ਉਸ ਦੇ ਵਿੱਚ ਕੇਐਲਐਫ ਚੀਫ ਹਰਮਿੰਦਰ ਸਿੰਘ ਉਰਫ ਮਿੰਟੂ ਤੇ ਦੂਸਰਾ ਕਸ਼ਮੀਰ ਅੱਤਵਾਦੀ ਕਸ਼ਮੀਰ ਸਿੰਘ ਗਲਵੱਡੀ। ਕੇਐਲਐਫ ਚੀਫ ਜਿਹੜਾ ਹਰਮਿੰਦਰ ਸਿੰਘ ਮਿੰਟੂ ਆ, ਉਸ ਦੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਚਾਰ ਜਿਹੜੇ ਖਤਰਨਾਕ ਗੈਂਗਸਟਰ ਨੇ, ਹਰਜਿੰਦਰ ਸਿੰਘ ਉਰਫ ਵਿੱਕੀ ਗੌਂਡਰ, ਉਸ ਨੂੰ ਵੀ ਅ, ਪੁਲਿਸ ਐਨਕਾਊਂਟਰ ਦੇ ਵਿੱਚ ਮਾਰਿਆ ਜਾਂਦਾ ਤੇ ਗੁਰਪ੍ਰੀਤ ਸਿੰਘ ਸੇਖੋਂ, ਕੁਲਪ੍ਰੀਤ ਸਿੰਘ ਉਰਫ ਨੀਟਾ ਤੇ ਅਮਨਦੀਪ ਸਿੰਘ ਢੋਟੀਆ, ਇਹ ਉਹੀ ਚਾਰ ਅ, ਖਤਰਨਾਕ ਜਿਹੜੇ ਗੈਂਗਸਟਰ ਨੇ ਤੇ ਦੋ ਜਿਹੜੇ ਅੱਤਵਾਦੀ ਸੀਗੇ, ਇਸੇ ਨਾਭਾ ਦੀ ਨਵੀਂ ਅ, ਜਿਹੜੀ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੇ ਵਿੱਚੋਂ ਅ, ਜੇਲ੍ਹ ਬ੍ਰੇਕ ਕਰਕੇ ਇੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਅਸੀਂ ਇਸ ਟਾਈਮ ਉਸੇ ਅ, ਜੇਲ੍ਹ ਦੇ ਬਾਹਰ ਆ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।